LiG Quarter Mohali Sector 70 ਵੱਲੋਂ Guru Ravidas Ji ਦੇ ਜਨਮਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੇ ਵਿੱਚ ਲਗਾਇਆ ਗਿਆ ਲੰਗਰ, ਜਿਸ ਵਿੱਚ ਬਿਰਿਆਨੀ ਅਤੇ ਚਾਹ ਦਾ ਲੰਗਰ ਵਰਤਾਇਆ ਗਿਆ।
ਮੇਰੀ ਜੀ ਇੱਕੋ ਮਾਲਕਾ।
ਜੇਵਾ ਮੇਰੀ ਜੀਓ ਇੱਕੋ ਮਾਲਕਾ।
ਜੇਵਾ ਮੇਰੀ ਜੀ ਇੱਕੋ ਮਾਲਕਾ। ਜੇਵਾ ਮੇਰੀ ਜੀ ਇੱਕੋ ਮਾਲਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤ ਨੂੰ ਰਵਿਦਾਸ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ। ਸੈਕਟਰ 70 LIG ਫਲੈਟਾਂ ਵੱਲੋਂ ਰਵਿਦਾਸ ਜੀ ਦੇ ਜਨਮ ਦਿਨ ਦੇ ਮੌਕੇ ਤੇ ਲੰਗਰ ਸਜ ਕੇ ਤਿਆਰ ਕਰਿਆ ਜੀ ਭਾਈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, Guru Ravidas Ji ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਰਬੱਤ ਮਹੱਲਾ ਨਿਵਾਸੀ ਸਾਧ ਸੰਗਤ ਜੋ ਵੀ ਹੈ, ਉਹ ਰਵਿਦਾਸ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਹੈ। LIG ਜਿਹੜੇ ਕੁਆਟਰ ਹੈ ਭਾਈ, ਇਹਨਾਂ ਵੱਲੋਂ ਰਵਿਦਾਸ ਜੀ ਤੇ ਸਾਰੇ ਦੇ ਸਹਿਯੋਗ ਦੇ ਨਾਲ ਲੰਗਰ ਲਾ ਰਹੇ ਹੈ ਭਾਈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਰਵਿਦਾਸ ਜੀ ਦੇ ਜਨਮ ਦਿਨ ਦੇ ਲੱਖ ਲੱਖ ਵਧਾਈ।
ਤੇ ਸਰ, ਲੰਗਰ ਵਿੱਚ ਅੱਜ ਕੀ ਕੀ ਪਰੋਸਿਆ ਜਾਏਗਾ ਲੰਗਰ ਵਿੱਚ?
ਲੰਗਰ ਵਿੱਚ ਬਿਰਿਆਨੀ ਬਣਾਈ ਹੈ ਜੀ ਅਸੀਂ, ਚਾਹ ਦਾ ਲੰਗਰ ਤਿਆਰ ਹੈ ਤੇ ਮਹਾਰਾਜ ਵਾਸਤੇ ਫੁੱਲ ਲਿਆਂਦੇ ਗਏ ਹੈ, ਸਰੋਪੇ ਹੈ ਜੀ ਮਹਾਰਾਜ ਦੀ ਵਡਿਆਈ ਵਾਸਤੇ, ਪੰਜ ਪਿਆਰਿਆਂ ਵਾਸਤੇ ਤੇ ਸਾਰੀ ਸੰਗਤ ਵਾਸਤੇ ਲੰਗਰ ਪ੍ਰਸਾਦਾ ਤਿਆਰ ਕਰਿਆ
ਸਰ, ਪਹਿਲੀ ਵਾਰ ਲਗਾ ਰਹੇ ਹੋ ਕਿ ਅੱਗੇ ਵੀ ਹਰ ਸਾਲ?
ਨਹੀਂ, ਹਰ ਸਾਲ ਲਾਉਂਦੇ ਆ ਜੀ।
ਇਹ ਸਾਰੇ LIG ਵੱਲੋਂ?
LIG ਵੱਲੋਂ ਜਿੰਨੇ ਵੀ ਆਪਣੇ ਸਹਿਯੋਗੀ ਹੈ, ਸਾਰਿਆਂ ਵੱਲੋਂ ਇਹ ਲੰਗਰ ਤਿਆਰ ਕਰਕੇ ਇੱਥੇ ਅਸੀਂ ਰੋਡ ਤੇ ਹਾਜ਼ਰ ਕਰਿਆ ਜੀ ਸਾਰਿਆਂ ਵਾਸਤੇ। ਸਰਬੱਤ ਦੇ ਭਲੇ ਲਈ ਇਹ ਕੰਮ ਕਰਿਆ ਜੀ ਰਵਿਦਾਸ ਜੀ ਦੇ ਜਨਮ ਦਿਨ ਬਾਰੇ।
ਨਾਮ ਮੇਰਾ ਹੰਸਰਾਜ ਹੈ ਜੀ। ਮੈਂ LIG 'ਚ ਰਹਿਣ ਵਾਲਾ ਨੁਮਾਇੰਦਾ ਤੇ ਸਮੂਹ LIG 264 LIG ਸਮੂਹ ਵਸਿੰਦਿਆਂ ਵੱਲੋਂ ਇਹ ਲੰਗਰ ਲਗਾਇਆ ਗਿਆ।
ਤੇ ਸਰ, ਕਿੰਨੇ ਕੁ ਪਰਿਵਾਰ ਹੋਣਗੇ LIG ਦੇ ਇਸ ਵੇਲੇ?
ਇਹਦੇ 264 LIG ਹੈ ਜੀ ਇਹ।
ਠੀਕ ਹੈ।
ਮਤਲਬ ਤਕਰੀਬਨ ਸਾਰਿਆਂ 'ਚ ਹੀ ਪਰਿਵਾਰ ਰਹਿੰਦੇ ਆ, ਕਿਸੇ 'ਚ ਦੋ, ਕਿਸੇ 'ਚ ਇੱਕ, ਕਿਸੇ 'ਚ ਦੋ।
ਤੇ ਸਰ, ਇਹ ਕਿੱਦਾਂ ਕਲੈਕਸ਼ਨ ਕਰਦੇ ਹੋ ਤੁਸੀਂ ਜਦੋਂ ਲੰਗਰ ਲਗਾਉਂਦੇ ਹੋ, ਕਿਸ ਤਰੀਕੇ ਨਾਲ ਸਟਾਰਟ ਕਿੱਦਾਂ ਕਰਦੇ ਹੋ?
ਬਸ ਸਰਧਾ ਮੁਤਾਬਕ ਹੈ ਜੀ।
ਤੇ ਨਗਰ ਕੀਰਤਨ ਵੀ ਆ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਸ ਬਾਰੇ ਅਸੀਂ ਲੱਖ ਲੱਖ ਵਧਾਈਆਂ ਦੇਣੀਆਂ ਚਾਹੁੰਦੇ ਸਾਰੇ ਸੰਗਤ ਨੂੰ, ਤੇ ਬਾਕੀ ਜਿੱਦਾਂ ਵੀ ਮਹਾਰਾਜ ਦੀ ਸਾਡੇ ਤੋਂ ਵਡਿਆਈ ਕਰ ਹੋਊਗੀ, ਉੱਦਾਂ ਕਰਾਂਗੇ।
ਤੇ Guru Ravidas Ji ਦਾ ਜਨਮ ਦਿਹਾੜਾ 12 ਤਰੀਕ ਨੂੰ ਹੋਣਾ ਤੇ ਨਗਰ ਕੀਰਤਨ ਪਹਿਲਾਂ ਨਿਕਲ ਰਿਹਾ, ਤੇ ਗੁਰੂ ਦਾ ਹੀ ਜਨਮ ਦਿਨ ਹੋਵੇ ਤਾਂ, ਕਿਉਂਕਿ ਆਪਾਂ ਘਰਾਂ 'ਚ ਬੱਚਿਆਂ ਦੇ ਵੀ ਜਨਮ ਦਿਨ ਮਨਾਈ ਹੈ, ਤੇ ਗੁਰੂ ਦਾ ਜਨਮ ਦਿਨ ਹੋਏ ਤਾਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਆਸਥਾ ਦੇ ਹਿਸਾਬ ਨਾਲ ਗੱਲ?
ਅਸੀਂ ਵਧੀਆ ਦੇਖਦੇ ਹਾਂ ਜੀ, ਬਹੁਤ ਵਧੀਆ। ਮਤਲਬ ਇਹ ਉਪਰਾਲੇ ਤਾਂ ਹੀ ਕੀਤੇ ਜਾਂਦੇ ਆ ਜੀ। ਆਹ ਜਿਹੜੇ ਲੰਗਰ ਲਾਏ ਜਾਂਦੇ ਆ, ਇਹ ਗੁਰੂ ਮਹਾਰਾਜ ਲਈ ਲਾਏ ਜਾਂਦੇ ਆ।
ਸਰਬੱਤ ਦੇ ਭਲੇ।
ਹਾਂਜੀ, ਸਰਬੱਤ ਦੇ ਭਲੇ ਲਈ।
ਪੱਤਰੀ ਤੇ ਜਦੋਂ ਰੱਖਿਆ, ਆ ਰਵਿਦਾਸ ਭਗਤ ਜੀਆਂ ਨੇ ਜੋੜਾ ਚੁੱਕਿਆ, ਮਸਤਕ ਦੇ ਨਾਲ ਲਾ ਲਿਆ, ਕਿਉਂਕਿ ਪੰਡਤ ਜੀ ਦਾ ਬੜਾ ਸਤਿਕਾਰ ਕੀਤਾ ਉਹਨਾਂ ਨੇ, ਨਾਮ ਜਪਣ ਵਾਲਿਆਂ ਦਾ। ਐ।
Bluetooth mode.